ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣਾ ਅੱਜ ਦੇ vlog 'ਚ। ਤੇ ਇੱਕ ਟਰਾਲੀ ਆਪਾਂ ਲਾ ਲਈ ਸੀਗੀ ਪਹਿਲਾਂ, ਤੇ ਆਹ ਦੂਜੀ ਟਰਾਲੀ ਆ ਗਈ ਆ, ਤੇ ਹੁਣ ਇਹਨੂੰ ਲਵਾਉਂਦੇ ਆ ਬੈਂਕ। ਇਹ ਟਰਾਲੀ ਉਹ ਉੱਥੇ ਲੈ ਕੇ ਜਾਵਾਂਗੇ ਇੱਥੋਂ। ਚੱਲ ਆ। ਪਰੇ ਨੂੰ ਜਾਣ ਦੇ। ਬਸ। ਬਸ ਚੱਕ ਦੇ ਇੱਥੇ ਲੈਫਟ। ਹੈਲੋ, ਲੈਫਟ ਚੱਕ ਲਾ ਇੱਥੇ ਬਾ। ਨਹੀਂ, ਨਹੀਂ, ਇੱਥੇ ਖੜੇ ਖੜੇ ਦੀ ਚੱਕ ਲਾ ਲੈਫਟ। ਮੈਂ 3-4 ਦਿਨ ਹੋ ਗਏ, ਮਿੱਟੀ ਮਿੱਟੀ ਹੋਈ ਜਾਂਦੀ ਆ। ਦਿਨ ਚ ਟਰਾਲੀਆਂ ਸਾਰੀਆਂ 10 ਵੀ ਨਹੀਂ ਆਉਂਦੀਆਂ, ਪਰ ਕੱਲ 10 ਆਈਆਂ ਸੀਗੀਆਂ। ਸੋ ਹੁਣ ਮਾਰ ਕੇ ਸੈਲਫ ਇਹਨੂੰ ਤੇ ਕਰਦੇ ਆ, ਉੱਥੇ ਲੀਹਾਂ ਜੀਆਂ ਬਣਾਉਂਦੇ ਆ ਇਹਨੂੰ ਬੈਂਕ। ਹੁਣ ਇਹਨੂੰ ਧੱਕ ਕੇ ਲੈ ਕੇ ਜਾਂਦੇ ਆ ਪਛਾਂ ਨੂੰ, ਜਿੱਥੋਂ ਤੱਕ ਜਾਂਦਾ ਆ। ਬੈਂਕ ਤਾਂ ਮੀਡੀਅਮ ਜਿਹੀ ਕਰਦਾ, ਹਾਈ 'ਚ ਤਾਂ ਬੰਦ ਹੋ ਜਾਂਦਾ। ਵੇਹਨੇ ਆ ਉਤਰ ਕੇ ਕਿੱਥੋਂ ਕੁ ਤੱਕ ਗੱਲ ਬਣੀ ਆ। ਅੱਛਾ, ਮਿੱਟੀ ਪਾਉਣੀ ਪੈਣੀ ਆ ਇੱਥੇ, ਨੀਵੇਂ ਹੋ ਗਿਆ ਥਾਂ। ਲੈਫਟ ਭਾਵੇਂ ਚੱਕ ਹੀ ਦਈਏ ਇੱਥੇ, ਹਨਾ। ਲਾਹ ਹੀ ਦਿੰਦੇ ਆ ਇੱਥੇ ਹੀ ਆਪਾਂ ਹੁਣ। ਲਓ ਵੀ, ਹੁਣ ਲੈਫਟ ਥੱਲੇ ਕਰਕੇ ਨਾ ਇਹਨੂੰ ਥੱਲੇ ਲਹਿੰਦਾ ਕਰ ਲੈਂਦੇ ਆ ਟਰਾਲੇ ਇਹਨੂੰ। ਮਿੱਟੀ ਜਿਹੀ ਕਾਰੀ ਢਲ ਗਈ ਹੁੰਦਾ ਯਾਰ, ਪਤਾ ਨਹੀਂ ਖਣੀ ਦਾ ਮੈਂ ਕਦੇ ਪਹਿਲਾਂ ਦੇਖਿਆ ਕੀਤਾ ਨਹੀਂ, ਮੈਨੂੰ ਐਂ ਲੱਗਦਾ ਵੀ ਥੋੜਾ ਜਿਹਾ ਐਡਵਾਂਸ ਹੋ ਗਿਆ ਸੀ ਇਹ। ਅੱਗੇ ਮੈਨੂੰ ਲੱਗਦਾ 600 ਚੱਕਰ ਤੇ ਹੁੰਦੀ ਸੀ ਪੂਰੀ ਸਿੱਧੀ ਸੂਈ, ਹੁਣ 650 ਤੇ ਹੋਣ ਲੱਗ ਪਈ, 650, 675, ਬਸ ਇੱਥੇ ਜੇ ਖੜਦਾ। ਖਣੀ ਮੈਂ ਕਦੇ ਪਹਿਲਾਂ ਧਿਆਨ ਜਿਹਾ ਨਹੀਂ ਦਿੱਤਾ, ਪਰ ਊਂ ਮੈਨੂੰ ਆਵਾਜ਼ ਜਿਹੀ ਸੁਣ ਕੇ ਵੀ ਲੱਗਦਾ ਨਾ ਜਿਵੇਂ ਥੋੜਾ ਜਿਹਾ ਐਡਵਾਂਸ ਖੜਦਾ।
ਲਓ ਮਿੱਤਰੋ, ਥਾਂ ਕਰਤਾ ਆਪਾਂ ਪੱਧਰ, ਹੁਣ ਟਰਾਲਾ ਇੱਥੇ ਜਾ ਵੜੂਗਾ ਸਿਰੇ ਤੇ। ਬੜੇ ਬੁਰੇ ਹਾਲ ਹੋਏ ਪਏ ਆ, ਜੀਭ ਨਿਕਲੀ ਪਈ ਆ ਅੱਜ ਤਾਂ। ਊਈਂ ਥਕਾਵਟ ਥਕੂਵਟ ਤਾਂ ਕੁਛ ਨਹੀਂ ਗਿਆ ਨਾ, ਜ਼ੋਰ ਵੀ ਕੁਛ ਨਹੀਂ ਲੱਗਦਾ ਹੈਗਾ। ਮਨ ਅੱਕਿਆ ਜਿਹਾ ਪਿਆ ਬਸ, ਊਈਂ ਅੱਕਿਆ ਜਿਹੇ ਪਏ ਆ। ਤੀਜਾ ਗੇੜਾ ਆ ਗਿਆ, ਵੇਹਨੇ ਆ ਕਿੱਥੋਂ ਤੱਕ ਜਾਊਗਾ। ਜਾਣ ਦੇ, ਜਾਣ ਦੇ। ਓ ਗਾਂਹ ਕਰ ਲੈ, ਗਾਂਹ ਕਰਕੇ ਜਾ। ਗਾਂਹ ਕਰ ਲੈ, ਗਾਂਹ। ਇੱਕ ਵਾਰੀ ਜਾਣ ਦੇ, ਫੇਰ ਗਾਂਹ ਲੈ ਆਈਂ, ਫਿਰ ਮਿੱਟੀ ਪਾ ਲਾਂਗੇ ਉੱਥੇ। ਆਵੇ ਥਾਂ ਆ ਨਾ, ਦਬ ਜਾਂਦਾ। ਜੇ ਤਾਂ ਹੁਣ ਉੱਥੇ ਜਾ ਕੇ ਬਹਿ ਗਿਆ, ਫੇਰ ਤਾਂ ਗੱਲ ਵੱਖਰੀ ਆ, ਨਹੀਂ ਤਾਂ ਫੇਰ ਗਾਂਹ ਲੈ ਆਵਾਂਗੇ, ਉੱਥੇ ਮਿੱਟੀ ਪਾ ਕੇ ਤੇ ਫੇਰ ਜਾਂਦਾ ਰਹੂਗਾ ਪਛਾਂਹ ਨੂੰ ਟਰਾਲਾ। ਲੈ ਗਿਆ ਬਸ। ਓਏ ਉਧਰ। ਲਾਤੀ ਸਾਰੀ, ਮਸਾਂ ਕੱਢਿਆ ਇੱਥੋਂ, ਬਹੁਤ ਨੀਵਾਂ ਖੁੱਭ ਗਿਆ ਸੀ ਇੱਥੇ ਵੀ, ਥੱਲੇ ਹੀ ਲੱਗ ਜਾਂਦਾ ਸਾਰਾ। ਆਹ ਵੀ ਕੁਛ ਤਾਂ ਮਿੱਟੀ ਨਾਲ ਭਰ ਗਏ ਆ ਟਾਇਰਾਂ ਨੇ, ਗਾਂਹ ਜਾ ਕੇ ਜੋ ਸਲਿੱਪ ਕੱਢੇ, ਇੱਥੇ ਵੀ ਬਥੇਰਾ ਡੂੰਘਾ ਸੀਗਾ। ਵੀਡੀਓ ਤਾਂ ਨਹੀਂ ਬਣਾ ਪਾਏ ਫਿਰ, ਉਦੋਂ ਮਾਹੌਲ ਗਰਮ ਸ਼ਰਮ ਹੁੰਦਾ। ਇਹ ਟਰਾਲੀ ਆਪਾਂ ਲਾ ਲਈ ਆ ਉੱਥੇ ਵੀ ਅੱਧੀ, ਹੁਣ ਉੱਧਰ ਲਾਵਾਂਗੇ। ਅੱਧੀ ਉੱਥੇ ਲਾ ਹੀ ਦਿੱਤੀ ਸੀਗੀ ਤੇ ਦੂਜੀ ਜਿਹੜੀ ਅੱਧੀ ਮੈਂ ਬੈਕ ਕਰਦਾ ਸੀਗਾ, ਉਹ ਉੱਥੇ ਲਾਤੀ। ਬਹੁਤ ਜਾ ਵੜਾ ਟਰਾਲਾ ਪਛਾਂਹ ਨੂੰ। ਵੀਡੀਓ ਬਣਾਉਣ ਵਾਲੇ ਬੰਦੇ ਦੀ ਬਹੁਤ ਕਮੀ ਆਉਂਦੀ ਹੈ ਯਾਰ। ਜੇ ਮੈਂ ਟਰੈਕਟਰ ਤੇ ਬਹਿ ਜਾਂਦਾ, ਫਿਰ ਕੋਈ ਵੀਡੀਓ ਬਣਾਉਣ ਵਾਲਾ ਨਹੀਂ ਹੁੰਦਾ। ਡੈਡੀ ਟਰੈਕਟਰ ਤੇ ਹੋਵੇ, ਫਿਰ ਮੈਂ ਵੀਡੀਓ ਬਣਾ ਲੈਂਦਾ, ਪਰ ਉਹ ਫਿਰ ਵੀਡੀਓ ਵਾਲੀ ਉਹ ਗੱਲ ਹੀ ਨਹੀਂ ਬਣਦੀ, ਤੁਹਾਨੂੰ ਵੀ ਪਤਾ ਹੀ ਆ। ਚਲੋ। ਚੱਕਦਾ ਇੱਥੇ ਅੱਧੀ ਟਰਾਲੀ ਇੱਥੇ ਲਾ ਕੇ ਅੱਧੀ ਉੱਥੇ ਲਾਵਾਂਗੇ।
ਆਹ ਵੇਖੋ, ਹੁਣ ਜਿਵੇਂ ਲਿਫਟ ਚੱਕੀ ਜਾਂਦਾ ਨਾ, ਹੁਣ 600 ਤੇ ਆ। ਤੇ ਆਹ ਚੱਕਰ ਤੋੜ ਜਾਂਦਾ ਜਦੋਂ ਟਰਾਲੇ ਦੀ ਲਿਫਟ ਚੱਕੀ ਦੀ ਆ। ਤੇ ਹੁਣ ਸਪੀਡ ਵੇਖੋ ਕਿੰਨੀ ਕੁ ਤੇ ਚੱਕਦਾ। ਤੇ ਇੱਥੋਂ ਮਾੜਾ ਜਿਹਾ ਰੇਸ ਤੇ ਰੱਖ ਲੈਣਾ। ਆਹ ਵੇਖੋ, ਹੁਣ 700-800 ਚੱਕਰ ਤੇ ਕਰ ਲਿਆ, ਤੇ ਨਾਲ ਹੀ ਸਪੀਡ ਵੱਧ ਜਾਂਦੀ ਆ। ਆਹ ਵੇਖ, ਇੱਧਰ 900 ਚੱਕਰ ਤੇ ਆ ਵੇ, ਨਾਲ ਦੀ ਨਾਲ ਸਪੀਡ ਵੱਧ ਜਾਂਦੀ ਆ। ਮਗਰ ਮਿੱਟੀ ਲੱਗ ਗਈ, ਤਾਂ ਕਰਕੇ ਚੱਕਦਾ ਹੀ ਨਹੀਂ ਪਿਆ। ਆਹ ਵਾਲਾ ਟਰਾਲਾ ਇੱਥੇ ਲਾ ਦੇਣਾ ਆਪਾਂ। ਬਸ ਹੁਣ ਤਾਂ ਗਾਂਹ ਨੂੰ ਹੀ ਲਈ ਚੱਲਾਂਗੇ, ਲਾਉਂਦੇ ਲਾਉਂਦੇ ਗਾਂਹ ਨੂੰ ਲਾਉਂਦੇ ਚੱਲਦੇ ਆਂ। ਵੀ ਇੱਧਰ ਵੀ ਐਂ ਲਾਉਣ ਲੱਗ ਪਿਆ ਹੁਣ ਤਾਂ ਬਸ, ਕਿਉਂਕਿ ਉੱਥੇ ਵੀ ਫਿਰ ਮਿੱਟੀ ਆਣੀ ਕਿ ਆਪਾਂ ਵੀ ਅੱਜ ਦੀ ਤਾਂ ਨਹੀਂ ਲਾਉਣੀ ਆ ਬਸ ਆਪਦੇ। ਮਸਾਂ ਨਾ ਵਾਹਵਾ ਬਣ ਗਈ, 25 ਟਰਾਲੀਆਂ ਸੀਗੀਆਂ ਅੱਜ ਤੱਕ ਤੇ ਆਹ ਮੈਨੂੰ ਲੱਗਦਾ ਅੱਠਵੀਂ ਖਣੀ ਨੌਵੀਂ ਟਰਾਲੀ ਆ ਆਪਣੀ ਇੱਥੇ, ਤੇ ਚਾਰ ਪੰਜ ਹੋਰ ਆ ਹੀ ਜਾਣਗੀਆਂ ਆਰਾਮਦਾਰੀ ਨਾਲ, ਤੇ ਬਸ ਆਪਣੇ ਪੂਰੀਆਂ ਹੋ ਜਾਣਗੀਆਂ। ਪੂਰੀਆਂ ਮਤਲਬ ਬਹੁਤ ਹੋਣਗੀਆਂ ਇੰਨੀਆਂ, 35-40 ਟਰਾਲੇ ਬਣ ਹੀ ਜਾਣੇ ਆ ਇੰਨੇ।